ਪਰ ਮਿੰਟੂ ਜੀ, ਇਹ ਪਾਰਟੀ ਜਾਂ ਇਹ ਮਾਹੌਲ ਆਪਾਂ ਪਹਿਲੀ ਵਾਰੀ ਦੇਖਿਆ ਕਿ ਇੱਥੇ ਆਪਣੀਆਂ ਹੀ ਟੀਮਾਂ 'ਤੇ ਜਾਂ ਆਪਣੇ ਹੀ ਪ੍ਰਸ਼ਾਸਨ 'ਤੇ ਇਲਜ਼ਾਮ ਲੱਗ ਜਾਂਦੇ ਨੇ। ਖਾਸ ਕਰਕੇ ਆਪਾਂ ਕਹਿੰਦੇ ਕਿ ਵਿਜੀਲੈਂਸ ਤੇ ਭਈ ਸਰਕਾਰ ਦੀ ਟੀਮ ਹੈ, ਵਿਜੀਲੈਂਸ ਨੂੰ ਸਰਕਾਰ ਆਪਦੇ ਹਿਸਾਬ ਨਾਲ ਚਲਾ ਰਹਿੰਦੀ ਹੈ, ਪਰ ਫਿਰ ਵੀ ਕੁਝ ਵਿਧਾਇਕ, ਕੁਝ MLAs ਨੇ ਜਿਨ੍ਹਾਂ ਨੂੰ ਵਿਜੀਲੈਂਸ 'ਤੇ ਵੀ ਇਤਰਾਜ਼ ਹੁੰਦਾ। ਇਹ ਕੀ ਮਸਲਾ ਹੈ ਜੀ?
ਨਹੀਂ, ਜ਼ਿਆਦਾ ਵਿਧਾਇਕਾਂ ਨੂੰ ਤੇ ਨਹੀਂ ਇਤਰਾਜ਼, ਇੱਕ ਨੂੰ ਹੀ ਹੈ ਜੀ, ਰਾਏਕੋਟ ਤੋਂ ਜਿਹੜੇ ਵਿਧਾਇਕ ਨੇ ਠੇਕੇਦਾਰ ਸਾਹਿਬ,
ਹੂੰ ਜੀ।
ਉਹਨਾਂ ਨੇ ਬੀਤੇ ਦਿਨੀ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਜਿਹਦੇ ਵਿੱਚ ਆਖਿਆ ਸੀਗਾ ਕਿ ਕੋਹਲੀ ਨੂੰ ਵਿਜੀਲੈਂਸ ਵਾਲੇ ਫੜ ਨਹੀਂ ਰਹੇ ਕਿਉਂਕਿ ਕਥਿਤ ਤੌਰ ਤੇ ਕੁਝ ਬੰਦੇ ਵਿਜੀਲੈਂਸ ਦੇ ਉਹਦੇ ਨਾਲ ਮਿਲੇ ਹੋਏ ਆ
ਹੂੰ ਜੀ।
ਦੇਖੋ, ਇਹਦੇ ਤੇ ਮੈਂ ਲਿਖ ਕੇ ਵੀ ਪਾਇਆ ਸੀ, ਮੈਨੂੰ ਫੋਨ ਵੀ ਆਏ, ਕੋਈ ਲਾਂਭੇ ਵੀ ਆ ਜਾਂਦੇ ਨੇ, ਪਰ ਮੈਂ ਉਹਦੇ 'ਚ ਮਤਲਬ ਕਿ ਆਹੀ ਗੱਲ ਤੁਹਾਡੇ ਵਾਲੀ, ਮੇਰਾ ਆਪਦਾ ਅੰਦਾਜ਼ ਆ, ਉਹ ਜੁਦਾ ਹੋ ਸਕਦਾ ਹੈ।
ਹੂੰ ਜੀ।
ਤੇ ਮੈਂ ਵੀ ਤੰਜ਼ ਕੱਸ ਕੇ ਇਹੀ ਗੱਲ ਕਹੀ ਸੀ ਕਿ ਵਿਜੀਲੈਂਸ ਤੁਹਾਡੀ, ਸਰਕਾਰ ਤੁਹਾਡੀ
ਹੂੰ ਹੂੰ
ਤੇ ਬੇਵਿਸ਼ਵਾਸੀ ਵੀ ਤੁਹਾਡੀ,
ਜੀ ਬਿਲਕੁਲ, ਹੂੰ
ਕਿਉਂਕਿ ਅਫਸਰ ਵੀ ਤੁਹਾਡਾ। ਇਹ ਕੀ ਚੱਲਦਾ ਪਿਆ ਵੇ, ਸਾਨੂੰ ਤਾਂ ਕੋਈ ਸਮਝ ਨਹੀਂ ਆਉਂਦੀ ਕਿ ਹੁਣ ਤੁਸੀਂ ਜੇ ਵਿਜੀਲੈਂਸ ਤੇ ਉਂਗਲ ਰੱਖਦੇ ਹੋ
ਜੀ,
ਫਿਰ ਤੇ ਹੋ ਗਈ ਤੁਹਾਡੀ ਬਈ ਸਹੀ ਹੈ ਜੀ, ਤੇ ਜੇ ਇਸੇ ਹੀ ਵਿਜੀਲੈਂਸ ਦੀ ਕਾਰਵਾਈ ਤੇ ਅਕਾਲੀ ਕਹਿਣ ਕਿ ਮਜੀਠੀਏ ਨਾਲ ਧੱਕਾ ਹੋ ਗਿਆ, ਤੁਸੀਂ ਕਹੋਗੇ ਨਹੀਂ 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 ਨਹੀਂ, ਵਿਜੀਲੈਂਸ ਥੋੜੀ ਪ੍ਰਭਾਵ ਦੇ ਵਿੱਚ ਆਉਂਦੀ ਹੈ।
ਹੂੰ ਜੀ ਹੂੰ ਬਿਲਕੁਲ।
ਯਾਨੀ ਤੁਸੀਂ ਤੇ ਮੋਹਰ ਲਾ ਰਹੇ ਹੋ ਫਿਰ ਇਸ ਗੱਲ ਤੇ।
ਹੂੰ ਹੂੰ
ਇੱਕ ਵਿਧਾਇਕ ਜੇ ਇਹ ਕਹਿੰਦਾ ਹੈ ਕਿ ਵਿਜੀਲੈਂਸ ਵਾਲੇ ਮਿਲ ਕੇ ਚੱਲਦੇ ਆ, ਤੇ ਫਿਰ ਤੇ ਸਾਫ਼ ਹੈ ਤੁਸੀਂ ਇਸ ਗੱਲ ਤੇ ਮੋਹਰ ਲਾ ਰਹੇ ਹੋ ਕਿ ਵਿਜੀਲੈਂਸ ਮਿਲ ਕੇ ਨਹੀਂ, ਵਿਜੀਲੈਂਸ ਸਿਆਸਤ ਨਾਲ ਰਲ ਕੇ ਚੱਲਦੀ ਹੈ।
ਜੀ ਜੀ ਬਿਲਕੁਲ।
ਤਾਂ ਇਹਦਾ ਮਤਲਬ ਕੀ ਆ? ਇਹਦਾ ਮਤਲਬ ਇਹ ਹੈ ਕਿ ਜਿਹੜੇ ਤੁਸੀਂ ਚੰਗੇ ਵਿਜੀਲੈਂਸ ਵਾਲੇ ਅਫਸਰ ਆ, ਉਹਨਾਂ ਦਾ ਵੀ ਮੋਰਾਲ ਡਿੱਗਣ ਡਿਆ ਜੀ।
ਹੂੰ
ਹੈਰਾਨਗੀ ਦੀ ਗੱਲ ਹੈ। ਅੱਛਾ, ਉਹਦੇ 'ਚ ਕੀ ਸੀਗਾ ਕਿ ਇੱਕ ਮਾਮਲਾ ਹੈ ਜੀ, ਇਹ SDM ਦੇ ਦਫ਼ਤਰ ਦੇ ਵਿੱਚੋਂ 24 ਲੱਖ ਰੁਪਏ ਦੀ ਰਿਕਵਰੀ ਹੋਈ ਹੈ ਉੱਥੇ, ਠੀਕ ਹੈ ਜੀ।
ਹੂੰ
ਬੜਾ ਰੌਲਾ ਪੈ ਗਿਆ। ਇਹ ਕਿਹਾ ਗਿਆ ਕਿ ਉਦਣ ਕੋਈ ਤਰੀਕ ਸੀ, ਕੋਈ ਸੁਣਵਾਈ ਸੀ ਕਿਸੇ ਝਗੜੇ ਦੀ, ਤੇ ਉਹ ਪੈਸਾ ਧੇਲਾ ਰਿਸ਼ਵਤ ਦੇ ਰੂਪ ਦੇ ਵਿੱਚ ਰੱਖਿਆ ਗਿਆ।
ਹੂੰ
ਹੁਣ ਜਿਹੜੇ ਬੰਦੇ ਦੀ ਸ਼ਿਕਾਇਤ ਤੇ ਉਹ ਕਾਰਵਾਈ ਹੋਈ ਆ, ਉਹ ਤੇ ਵਿਧਾਇਕ ਦਾ ਸ਼ਾਇਦ ਪੀਏ ਆ।
ਜੀ।
ਕਮਾਲ ਦੀ ਗੱਲ ਇਹ ਆ ਕਿ ਇਹਨਾਂ ਦੇ ਰਾਜ ਦੇ ਵਿੱਚ ਬਦਲ ਇਤਿਹਾਸ ਹੀ ਰਿਹਾ ਕਿ ਰੰਗੇ ਹੱਥੀ ਤਾਂ ਵਿਜੀਲੈਂਸ ਫੜਦੀ ਆ, ਇੱਥੇ ਕੀ ਆ ਕਿ ਰੰਗੇ ਹੱਥੀ ਕੁਝ ਨਹੀਂ ਹੈ ਵੀ 5000 ਵੀ ਤੁਸੀਂ ਫੜ ਲਿਆ ਰੰਗੇ ਹੱਥੀ, 2000 ਤੱਕ ਦਾ ਵੀ ਮਾਮਲਾ ਦੇਖਿਆ ਹੋਣਾ, ਰੰਗੇ ਹੱਥੀ ਨਹੀਂ, ਅਲਮਾਰੀ ਚੋਂ ਪੈਸੇ।
ਹੂੰ ਜੀ। ਹੂੰ ਹੂੰ ਜੀ ਜੀ। ਹੂੰ
ਹੁਣ ਸਵਾਲ ਸਰ ਕਈ ਨੇ, ਸਵਾਲ ਕਈ ਨੇ ਕਿ ਜੋ ਉਹ SDM ਸਾਹਿਬ ਨੇ ਕੋਹਲੀ, ਉਹਨਾਂ ਬਾਰੇ ਪਤਾ ਇਹ ਲੱਗਾ ਕਿ ਉਹ ਅਫਸਰ ਦਬਾਅ 'ਚ ਨਹੀਂ ਆਉਂਦਾ, ਦਬਾਅ 'ਚ ਨਹੀਂ ਆਉਂਦਾ ਕਦੇ ਵੀ।
ਜੀ ਹੂੰ ਜੀ, ਇਹ ਵੀ ਮਸਲਾ ਹੈ, ਜੇ ਕੋਈ ਖੜਦਾ ਹੈ ਤੇ ਫਿਰ ਉਹਨੂੰ ਵੀ ਡੇਗ ਲਿਆ ਜਾਂਦਾ ਕਿਸੇ ਤਰ੍ਹਾਂ।
ਠੀਕ ਹੈ ਨਾ ਜੀ, ਦੱਸਦੇ ਆ ਕਿ ਉਹ ਅੜ ਕੇ ਚੱਲਣ ਵਾਲਾ ਹੈ, ਜਿੰਨਾ ਕੁ ਪਤਾ ਲੱਗਾ।
ਜੀ। ਹੂੰ
ਬਾਕੀ ਭਾਈ ਪਤਾ ਨਹੀਂ, ਕੋਈ ਕਹਾਣੀ ਹੋਰ ਵੀ ਹੋ ਸਕਦੀ ਹੈ। ਤਾਂ ਪਰ ਇਹਦੇ ਵਿੱਚ ਹੁਣ ਸ਼ਿਕਾਇਤ ਕਰਤਾ ਜਿਹੜਾ ਉਹ ਉਸੇ ਵਿਧਾਇਕ ਦਾ ਪੀਏ ਆ ਜਿਸ ਵਿਧਾਇਕ ਦੇ ਨਾਲ ਸ਼ਾਇਦ ਅੜਫਸ ਹੋਵੇ।
ਹੂੰ ਜੀ।
ਫਿਰ ਸਵਾਲ ਇਹ ਵੀ ਆ ਕਿ ਬਈ 24 ਲੱਖ ਰੁਪਈਆ ਕੋਈ ਅਫਸਰ ਫੜ ਕੇ ਰਿਸ਼ਵਤ ਦਾ ਤੇ ਆਪਦੀ ਅਲਮਾਰੀ 'ਚ ਰੱਖ ਕੇ ਬੈਠਾ ਹੋਏਗਾ।
ਬਿਲਕੁਲ, ਇਹ ਵੀ ਸਵਾਲ ਬਣਦਾ
ਅੱਜ ਦੇ ਦੌਰ ਦੇ ਵਿੱਚ ਜਦੋਂ ਅਗਲਿਆਂ ਨੇ ਸਮਾਨ ਫੜਨ ਲਈ, ਸਮਾਨ ਸਾਂਭਣ ਲਈ ਬੰਦੇ ਰੱਖੇ ਆ।
ਜੀ।
ਨਹੀਂ ਮਤਲਬ ਕਿ ਮਾਮਲਾ ਜਿਹੜਾ ਨਾ ਕੁਝ ਪਚੀਦਾ ਜਿਹਾ ਹੈ ਜੇ ਆਪਾਂ ਵੇਖੀਏ ਸਰ।
ਹੂੰ
ਤੇ ਗੱਲ ਇਹ ਆ ਕਿ ਹੁਣ ਇਹਦੇ ਵਿੱਚ ਮੈਂ ਤੇ ਇਹੋ ਕਹੂੰਗਾ ਕਿ ਖੁਦ ਮਾਨ ਸਾਹਿਬ ਨੂੰ ਜਾਂਚ ਪੜਤਾਲ ਕਰਵਾਉਣੀ ਚਾਹੀਦੀ ਆ ਕਿ ਅਸਲ 'ਚ ਹੈ ਕੀ ਆ।
ਜੀ
ਪਰ ਗੱਲ ਇਹ ਆ ਕਿ ਉਹ 24 ਲੱਖ ਰੁਪਈਆ ਆਇਆ ਕਿੱਥੋਂ, ਲੈ ਕੇ ਕੌਣ ਆਇਆ,
ਰੱਖ ਕੌਣ ਗਿਆ ਹੈ, ਇਹ ਵੀ ਸਵਾਲ ਹੀ ਹੈ ਜੀ।
ਇਹ ਵੀ ਫਿਰ ਇੱਕ ਬੜਾ ਵੱਡਾ ਸਵਾਲ ਬਣੇਗਾ। ਤਾਂ ਫਿਲਹਾਲ ਕਹਿ ਲਓ ਕਿ ਇਹਨਾਂ ਦੇ ਰਾਜ ਦੇ ਵਿੱਚ ਇਹ ਵੀ ਇੱਕ ਆਪਾਂ ਵੰਨਗੀ ਵੇਖਣੀ ਸੀ ਕਿ ਜਿੱਥੇ ਵਿਜੀਲੈਂਸ ਤੇ ਵਿਧਾਇਕ ਨੇ ਹੀ ਸਵਾਲ ਚੁੱਕੇ ਨੇ ਜੀ।
ਬਿਲਕੁਲ ਜੀ, ਬਿਲਕੁਲ। ਚਲੋ ਕੁਛ ਨਵਾਂ ਤੇ ਬਣਿਆ ਰਹਿੰਦਾ ਮਿੰਟੂ ਜੀ, ਇੰਨੇ 'ਚ ਐ ਨਹੀਂ ਹੈ ਕਿ ਵਾਰੀ ਵਾਰੀ ਕੋਈ ਖਬਰ ਰਿਪੀਟ ਕਰਨੀ ਪੈਂਦੀ ਹੈ, ਹਰ ਵਾਰੀ ਕੋਈ ਨਾ ਕੋਈ ਨਵੀਂ ਖਬਰ ਆ ਜਾਂਦੀ ਹੈ, ਨਵਾਂ ਕੁਛ ਹੁੰਦਾ ਹੈ। ਖੈਰ ਚਲੋ।